ਕਹਿੰਦਾ झोलियां तो सभी की भर जाती हैं, तू देने वाला नजर नहीं आता।
ਅੱਛਾ।
ਕਹਿੰਦਾ आकर मेरी मिजाज पर किसने दिया जला दिया, बिजली सी बनकर डिग पड़े, मेरे खुदा ने मुझे मिला दिया।
ਵਾਹ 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 ਵਾਹ
आकर मेरी मिजाज पर किसने दिया जला दिया।
ਵਾਹ ਵਾਹ, ਤਾੜੀਆਂ ਮਾਰੋ ਬਾਈ, ਤਾੜੀਆਂ। ਬਹੁਤ ਸੋਹਣਾ ਮੁੰਡੇ ਨੇ ਸ਼ੇਰ ਸੁਣਾਇਆ। ਤੇ ਹੋਰ ਕੋਈ ਗਾਣਾ ਗੁਣਾ ਤਾਂ ਸੁਣਾ ਦਿਓ।
बाकी तेरा मेरा फैसला होगा खुदा के सामने, मर के भी मिल जाएंगे हम, मेरे खुदा ने मुझे मिला दिया।
ਆਏ ਹਾਏ ਆਏ ਹਾਏ,
आकर मेरी मिजाज पर किसने मुस्कुरा दिया।
ਅੱਛਾ ਏ, ਤਾੜੀਆਂ।
ਮੈਂ ਤੈਨੂੰ ਗੱਲ ਸਹੀ ਗੱਲ ਦੱਸਾਂ ਨਾ, ਸਾਡਾ ਕੋਈ ਸ਼ੌਂਕ ਨਹੀਂ ਸੀ ਸਾਨੂੰ ਬੱਕਰੀਆਂ ਚਾਰਨ ਦਾ। ਬਸ ਜਿਹੜੀ ਗਰੀਬੀ ਦਾ ਵਾ ਨਾ, ਇਹ ਸਾਲੀ ਕੁਛ ਤੋਂ ਕੁਛ ਕਰਾ ਦਿੰਦੇ ਗਰੀਬੀ, ਕਦੇ ਕਿਤੇ ਕਿਤੇ ਕਿਤੇ।
ਅੱਛਾ
ਇਹ ਬਈ ਜਿਹੜੇ ਸਾਡੇ ਘਰ ਦੇ ਹਾਲਾਤ ਹੁੰਦੇ ਨੇ, ਕਈ ਵਾਰੀ ਮਾੜੇ ਹੋ ਜਾਂਦੇ ਨੇ। ਫਿਰ ਤੈਨੂੰ ਪਤਾ ਜਦੋਂ ਘਰੇ ਨਿਆਣੇ ਤੀ,
ਅੱਛਾ,
ਤੈਨੂੰ ਪਤਾ ਹੀ ਆ, ਫਿਰ ਕੰਮ ਕਾਰ ਕਰਨਾ ਪੈ ਗਿਆ। ਹੁਣ ਲੋਕਾਂ ਦੇ ਵਿੱਚ ਜਵਾਕ ਵਿਹਲੜ ਫਿਰਦੇ ਨੇ, ਤੂੰ ਸਾਡੇ ਕਿ ਨਹੀਂ ਦੇਖ ਲੈ, ਅਸੀਂ ਗੱਟੇ ਘਸਾਉਂਦੇ ਬਾਣਾ 'ਚ ਫਿਰਦੇ ਆ ਬਾਈ।
ਸਹੀ ਗੱਲ ਹੈ।
ਐਂ ਆ ਵੀ ਸਾਨੂੰ ਸਾਡੇ ਮਾਂ ਬਾਪਾਂ ਨੇ ਜੰਮਿਆ, ਮਾੜਾ ਮੋਟਾ ਕੋਈ ਸਹਾਰਾ ਲਾਈਏ, ਦੁੱਖ ਨਾ ਦੇਈਏ।
ਠੀਕ ਹੈ, ਵਧੀਆ ਗੱਲ ਹੈ ਬਾਈ।
ਇਹੀ ਗੱਲ ਚਾਹੁੰਦਾ ਬਾਈ, ਕੰਮ ਧੰਦਾ ਕਰਿਆ ਕਰੋ, ਨਸ਼ੇ ਪੱਤੇ ਛੱਡੋ।
ਹਾਂ, ਸਭ ਤੋਂ ਵੱਡੀ ਗੱਲ ਨਸ਼ੇ ਪੱਤੇ।
ਪਾਣੀ ਡਾਕਟਰ ਨੇ ਕਿਹਾ ਵੱਧ ਤੋਂ ਵੱਧ ਪੀਓ,
ਕਿੰਨਾ ਕੁ ਲੀਟਰ ਪਾਣੀ ਪੀਣਾ ਚਾਹੀਦਾ?
ਦੋ ਤਿੰਨ ਲੀਟਰ ਦਾ ਪੀਏ ਜਾਣਾ,
ਦੋ ਗਲਾਸ ਤਾਂ ਬਣਦੇ ਨੇ।
ਗਲਾਸ ਨੀ ਯਾਰ, ਲੀਟਰ।
ਦੋ ਤਿੰਨ ਲੀਟਰ ਪੀ ਜਾਣਗੇ।
ਤੁਸ ਤੁਸੀਂ ਕਿੰਨਾ ਕੁ
ਕੱਲੀ ਬੰਦਾ ਤਾਂ ਸਾਡੀ ਆ ਪਤੀਲੀ ਪੀ ਜਾਂਦਾ ਬਾਈ।
ਤੇ ਚਾਹ ਕਿੰਨੀ ਕੁ ਪੀ ਜਾਂਦੇ ਹੋ ਦਿਨ ਚ?
ਚਾਹ ਦੋ ਪਤੀਲੀਆਂ ਨੇ ਜੀ,
ਦੋ ਪਤੀਲੀਆਂ। ਦੋ ਪਤੀਲੀਆਂ ਹੁੰਦੀਆਂ ਨੇ ਬਾਈ ਸਾਡੇ ਲਵੇ, ਭਰ ਕੇ ਬਣਾਉਂਦੇ ਆ।
ਦੂਜੀ ਦੂਜੀ ਵੀ ਦਿਖਾ ਭਰਾ।
ਦੂਜੀ ਆ ਤੇਗੀ,
ਇਹ ਭੇਡਾਂ ਵਾਲੀ ਪਤੀਲੀ ਹੈ ਜੀ।
ਇਹ ਦੂਜੀ ਆ ਬਾਈ, ਇਹ ਦੋਏ ਭਰ ਕੇ ਹੁੰਦੀਆਂ ਨੇ ਬਾਈ।
ਅੱਛਾ, ਇਹ ਦੋ ਦੋ ਇੱਕ।
ਬਾਅਦ ਦੇਖ ਲਓ ਜੀ, ਇਹੀ ਜੀ ਵੀਡੀਓ ਆਇਆ ਕਰੂਗੀ, ਜਿਹੀ ਜੀ ਸਾਡੀ ਪਤੀਲੀ ਮਰਜ਼ੀ ਹੈ, ਜਮੀ ਕਾਇਮ।
ਅੱਛਾ, ਪੂਰਾ ਕੰਮ ਓਕੇ ਕਰਾਉਂਗੇ ਹੈ।
ਹਾਂ, ਮੈਂ ਕਿਹਾ ਬਾਬੇ, ਮੈਂ ਕਿਹਾ ਸਰਾ ਕਰਾ ਦਾਂਗੇ, ਜਮੀ ਵੀਡੀਓ ਦੇ ਚੱਬ ਕੱਢ ਕੱਢ ਭੇਜਿਆ ਕਰਾਂਗੇ।
ਹਾਂਜੀ ਹਾਂ
ਤੇ ਫਿਰ ਕਹਿ ਦੋ ਬਾਈਆਂ ਨੂੰ ਵੀ ਬਾਈ ਸ਼ੇਅਰ ਕਰ ਦਿਓ ਸਾਡੀ ਇਹ ਵੀਡੀਓ ਜਿਹੜੀ ਲੋਕਾਂ ਤੱਕ ਪਹੁੰਚ ਸਕੇ।
ਹਾਂ, ਬਾਈਆਂ ਨੂੰ ਹੱਥ ਬੰਨ ਕੇ ਬੇਨਤੀ ਹੈ।
ਭਾਈ, ਸ਼ੇਅਰ ਕਰ ਦਿਓ ਸਾਡੀ ਵੀਡੀਓ ਵੱਧ ਤੋਂ ਵੱਧ, ਹੱਥ ਬੰਨ ਕੇ ਬੇਨਤੀ ਹੈ ਜੀ।
ਗਰੀਬ ਜਿਹੇ ਬੰਦੇ ਆ ਅਸੀਂ ਬਹੁਤੇ ਵੱਡੇ।
ਹਾਂ ਜੀ,
ਬਾਬਿਓ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਤੇ ਆਪਣੇ ਚੈਨਲ ਤੇ ਸਵਾਗਤ ਹੈ ਸਾਰੇ ਵੀਰਾਂ ਦਾ। ਤੇ ਬਾਈ ਨਾਮ ਕੀ ਹੈ ਆਪਣੇ ਚੈਨਲ ਦਾ?
ਆਪਣਾ Raju Goat Farm Dirba
ਆਵਾਜ਼ ਕਿਵੇਂ ਕੱਢਦਾ?
ਆਪਾਂ ਹੀ ਬੋਲਦੇ ਹਾਂ।
ਅੱਛਾ, ਕੀ ਨਾਮ ਹੈ ਸਾਰੇ ਦੱਸੋ ਜ਼ਰਾ।
ਮੇਰਾ ਨਾਮ ਅਮਰਤਾ ਜੀ, ਉਹਦਾ ਨਾਮ ਸੈਂਟੀ ਹੈ।
ਸੈਂਟੀ। ਤੇਰਾ ਬਾਈ?
ਕਮਲ ਜੀ।
ਹੋਰ ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਮਲ। ਇਹ ਇਹ ਨਵਾਂ ਬੰਦਾ ਆਇਆ ਯਾਰ ਆਪਣੇ ਲਵੇ, ਇਹ
ਹਾਂ, ਇਹ ਨਵਾਂ ਹੈ।
ਆ ਨਵਾਂ ਆਇਆ ਜੀ ਸਾਡੇ ਚ,
ਕਿਵੇਂ? ਇਹ ਆਪਣੀ ਪਿੰਡ ਦਾ?
ਆਪਣੇ ਪਿੰਡ ਦਾ ਭੇਡਾਂ ਨੇ ਜੀ ਬਾਈ।
ਅੱਛਾ, ਨਾ ਇੱਕ ਆਹ ਨਵਾਂ ਆਇਆ ਤਾਂ ਯਾਰ ਆਪਣੀਆਂ ਵੀਡੀਓ ਬਣਾਉਂਦਾ ਹੈ।
ਇਹ ਆਪਾਂ ਹੁਣ ਲਿਆਂਦਾ ਜੀ, ਸਟੇਸ਼ਨ ਤੇ ਬੈਠੇ ਜੀ, ਸਟੇਸ਼ਨ ਤੇ।
ਕਿੱਥੋਂ ਫੜ ਕੇ ਲਿਆਂਦਾ ਇਹ ਚੇਲਾ ਹੈ? ਸਟੇਸ਼ਨ ਤੋਂ।
ਇਹਨੂੰ ਤਾਂ ਜੀ ਚੌਂਦੀ ਲੱਗ ਗਈ ਤੀ,
ਇਹ ਕਾਹਦੀ ਚਾਹੁੰਦੀ?
ਜਿਵੇਂ ਕਹਿੰਦੇ ਦਿਮਾਗ ਕੱਲ ਗਈ, ਘਰ ਨਹੀਂ ਲੱਭਦਾ ਹੁੰਦਾ, ਉਹ ਚੌਂਦੀ ਲੱਗ ਕੇ ਸਾਨੂੰ ਮਿਲ ਗਿਆ ਜੀ।
ਦਿਮਾਗ ਆਲੂ।
ਅੱਛਾ ਹੈ ਬਾਈ, ਕਿਉਂ ਇਹ ਫੁੱਦੂ ਬਣਾਉਂਦੇ ਨੇ ਇਹ?
ਹਾਂਜੀ। ਨਾ ਜੀ ਨਾ, ਮੈਨੂੰ ਅੱਡੇ ਤੋਂ ਲੈ ਤੀ ਜੀ।
ਅੱਛਾ, ਹੋਰ ਪਿੰਡ ਕਿਹੜਾ ਬਾਈ ਤੇਰਾ?
ਪਿੰਡ ਕੌਰੀਆਂ ਜੀ।
ਕੌਰੀਆਂ ਪਿੰਡ। ਕੀ ਨਾਮ ਹੈ?
ਕਮਲਦੀਪ ਸਿੰਘ ਜੀ।
ਉਹ ਕੀ ਕਹਿੰਦੇ ਨੇ?
ਊਂ ਕਾਲੂ ਜੀ।
ਠੀਕ ਹੈ, ਆਹ ਬੰਦੇ ਨੂੰ ਤਾਂ ਜਾਣਦੇ ਹੋਵੋਗੇ ਤੁਸੀਂ।
ਇਹ ਆਪਣੀ ਪਾਰ ਹੈ ਜੀ।
ਅੱਛਾ, ਨਾ ਯਾਰ ਪੁੱਠਾ ਨਹੀਂ ਬੋਲਣਾ ਕਿਸੇ ਨੂੰ। ਅੱਛਾ, ਅੱਜ ਭੇਡਾਂ ਵਾਲਾ ਵੀ ਨਾਲ ਆਇਆ ਤੁਹਾਡੇ।
ਹਾਂਜੀ।
ਪਰ ਲੜਦੇ ਤਾਂ ਨਹੀਂ ਐ, ਦੋ ਦੋ ਮਾਲ ਇਕੱਠੇ ਫਿਰਦੇ ਨੇ ਤੁਹਾਡੇ?
ਨਾ ਜੀ ਨਾ ਜੀ, ਲੜਦੇ ਨਹੀਂ ਜਮੀ
ਹਾਂ,
ਹੈ ਬਾਈ, ਜੇ ਕੋਈ ਜੱਟ ਜੁੱਟ ਮਗਰ ਪੈ ਜੇ?
ਜੀ।
ਭੱਜਣਾ ਨੇ, ਭੱਜਣਾ ਨੇ ਬਣਾ ਵਿੱਚ
ਭੱਜਾਂਗੇ ਕਿਉਂ, ਆਪਣਾ ਕਿਹੜਾ ਕਸੂਰ ਹੈ ਜੀ। ਹੁਣ ਤਾਂ ਜੀ ਵੜਨ ਨੂੰ ਨਹੀਂ ਹੈਗਾ ਜੀ ਕਿਤੇ।
ਅੱਛਾ।
ਹੁਣ ਤਾਂ ਜੀ ਬਾਹੇ ਤਾਂ ਤੁਹਾਡੇ ਸਾਹਮਣੇ ਡਲੇ ਪਏ ਨੇ, ਦਿਖਾਓ ਜੀ ਇੱਧਰ ਸਾਰੇ ਵਾਧੂ ਜਗ੍ਹਾ ਪਈ ਆ, ਹੁਣ ਕੋਈ ਨਹੀਂ ਬੋਲਦਾ ਜੀ।
ਅੱਛਾ,
ਹੁਣ ਤਾਂ ਜੀ ਬਸ ਬੇਲਾਂ ਬੂਲਾਂ ਤੋਂ ਬਚੀ ਜਾਣ ਜੀ, ਹੋਰ ਤਾਂ ਕਿਆ
ਖੁੱਲੇ ਬਾਣ ਨੇ ਜੀ। ਹੁਣ
ਇਹ ਕਿ ਕਿਹੜੀ ਨਸਲ ਦੀਆਂ ਭੇਡਾਂ ਨੇ ਇਹ?
ਕਰਨਾ ਜੀ।
ਇਹ ਤਾਂ ਜੀ ਦੋ ਗਰੀਆਂ ਹੀ ਨੇ ਜੀ।
ਅੱਛਾ, ਵੀ ਨਾ ਮੁੰਜਲਾ ਨਾ ਅੰਬਰਸਰੀਆਂ।
ਨਾ ਤਾਂ ਜੀ ਇਹ ਫਾਰਮੀ ਨੇ ਨਾ ਦੇਸੀ ਨੇ ਜੀ, ਇਹ ਵਿਚਾਲਾ ਮਿਲ ਜਾ ਜੀ।
ਅੱਛਾ, ਨਾ ਇਹ ਮੁੰਜਲਾ ਹੈ ਨਾ ਇਹ ਉਹ ਦੂਈਆਂ, ਮਤਲਬ ਆਪਣੀ ਧਰਤੀ 'ਚ ਰਲੀਆਂ ਮਿਲੀਆਂ ਭੇਡਾਂ ਨੇ।
ਹਾਂ ਜੀ, ਵਿੱਚ ਕਜਲੀਆਂ ਨੇ ਪਿਓਰ ਜੀ। ਹਾਂ ਜੀ, ਵਿੱਚ ਕਜਲੀਆਂ ਨੇ ਇੱਕ ਦੋ।
ਹਾਂਜੀ,
ਇਹ ਕਿੰਨੀਆਂ ਭੇਡਾਂ ਅੰਦਰ ਲਵੇ?
ਇਹ ਜੀ ਪੈਂਤੀ ਕੁ ਭੇਡਾਂ ਨੇ ਜੀ, ਵੱਡੀਆਂ ਵੱਡੀਆਂ।
ਅੱਛਾ, ਤੇ ਇੱਕ ਦੋ ਬੱਕਰੀ ਹੈ ਵਿੱਚ ਹੈ।
ਹਾਂ, ਪੰਜ ਕੁ ਬੱਕਰੀਆਂ ਨੇ ਜੀ।
ਤੇ ਹੋਰ ਸੁਣਾਓ ਫਿਰ, ਕੀ ਹਾਲ ਹੈ?
ਵਧੀਆ ਜੀ,
ਬਸ ਵਧੀਆ ਜੀ,
ਟਾਈਮ ਕਿਵੇਂ ਲੰਘਦਾ?
ਬਸ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਲੰਘਦਾ ਜੀ ਟਾਈਮ।
ਵਧੀਆ ਲੱਗਦਾ ਜੀ।
ਅੱਛਾ, ਹੋਰ ਸੁਣਾਓ।
ਉਹ ਠੀਕ ਹੈ ਜੀ।
ਤੇ ਬਾਬਿਓ, ਇੱਕ ਹੋਰ ਇਨਫੋਰਮੇਸ਼ਨ ਦੇਣ ਵਾਸਤੇ ਵੀਡੀਓ ਬਣਾਈ ਆ ਆਪਾਂ ਨੇ। ਤੇ ਆਪਾਂ ਹੁਣ ਨਵੀਆਂ ਨਵੀਆਂ ਸਟੋਰੀਆਂ ਲੈ ਕੇ ਆਇਆ ਕਰਾਂਗੇ ਬੱਕਰੀਆਂ ਵਾਲਿਆਂ ਤੇ, ਤੇ ਆਪਣੇ ਆਹ ਵੀਰ ਸਾਰੇ ਐਕਟਿੰਗ ਕਰਿਆ ਕਰਨਗੇ ਵਿੱਚ। ਤੇ ਆਹ ਬਾਈ ਤੇ ਇੱਕ ਉਹ ਭਾਈ, ਚਾਰ ਪੰਜ ਦੋ ਚਾਰ ਬੰਦੇ ਹੋਰ ਹੋਵਾਂਗੇ ਅਸੀਂ। ਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ ਸਾਰੇ ਵੀਰਾਂ ਵਾਸਤੇ। ਤੇ ਉਹਨਾਂ ਨੂੰ ਵੀ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਹੁਣ ਆਪਾਂ ਮਤਲਬ ਪੰਜ ਦਸ ਦਿਨਾਂ ਤੋਂ ਆਪਾਂ ਕੰਮ ਸਟਾਰਟ ਕਰਾਂਗੇ। ਹੁਣ ਮੇਰੇ ਵੀ ਪੇਪਰ ਖਤਮ ਹੋ ਗਏ ਤੇ ਆਹ ਭਾਈ ਵੀ ਅੱਗੇ ਹਜੇ ਬਾਣ ਖੁੱਲੇ ਨੇ, ਤੇ ਮਤਲਬ ਵਧੀਆ ਬਣਾਇਆ ਕਰਾਂਗੇ ਵੀਡੀਓ ਐਨ ਮਨੋਰੰਜਨ ਵਾਲੀਆਂ। ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਜੀ ਆਪਣੀਆਂ ਵੀਡੀਓ ਨੂੰ। ਤੇ ਆਹ ਅੱਛਾ, ਤੇ ਆਹ ਵੀਡੀਓ ਨੂੰ ਵੀ ਅੱਗੇ ਤੋਂ ਅੱਗੇ ਸ਼ੇਅਰ ਕਰੋ ਵੀ ਜਿਹੜੇ ਵੀਰਾਂ ਨੂੰ ਪਤਾ ਲੱਗ ਸਕੇ ਵੀ ਆਪਾਂ ਹੁਣ ਨਵੀਆਂ ਨਵੀਆਂ ਸਟੋਰੀਆਂ ਲੈ ਕੇ ਆਇਆ ਕਰਾਂਗੇ।
ਲਾਈਕ ਕਮੈਂਟ ਕਰਨਾ ਨਾ ਭੁੱਲਿਓ,
ਤੇ ਇਸ ਮੁੱਦੇ ਤੇ ਗੱਲ ਕਰਨ ਵਾਸਤੇ ਮੈਂ ਸਪੈਸ਼ਲ ਵੀਡੀਓ ਬਣਾਈ ਅੱਜ। ਹਾਂ, ਤੇ ਹੋਰ ਵੀ ਵੀਡੀਓ ਆਪਣੇ ਚੈਨਲ ਤੇ ਆਉਂਦੀਆਂ ਰਹਿੰਦੀਆਂ ਨੇ, ਤੇ ਸਬਸਕ੍ਰਾਈਬ ਜ਼ਰੂਰ ਕਰਿਓ ਆਪਣਾ ਚੈਨਲ।
ਘੰਟੀ ਦਬਾਉਣਾ ਨਾ ਭੁੱਲਿਓ।
ਕੀ ਨਾ ਦਬਾਣਾ ਭੁੱਲਿਓ।
ਘੰਟੀ ਦਵਾਉਣਾ ਜੀ
ਤੇ ਫਿਰ ਖੁਸ਼ ਕਰਿਆ ਕਰੋਗੇ ਹੁਣ ਫੁੱਲ ਵੀਡੀਓ 'ਚ
ਐਨ ਪੂਰਾ ਜੀ।
ਹਾਂਜੀ ਹਾਂਜੀ।
ਮੈਂ ਕਿਹਾ ਵੱਟ ਕੱਢਿਆ ਕਰਾਂਗੇ ਜੀ ਵੱਟ।
ਹੈ?
ਛੱਡਾ ਖੋਦਾ।
ਫਿਰ ਕਹਿ ਦੋ ਬਾਈਆਂ ਨੂੰ।
ਬਾਅਦ ਦੇਖ ਲਓ ਜੀ, ਇਹੀ ਜੀ ਵੀਡੀਓ ਆਇਆ ਕਰੂਗੀ ਜਿਹੀ ਜੀ ਸਾਡੀ ਪਤੀਲੀ ਮਾਜੀ ਆ ਜਮੀ ਕਾਇਮ।
ਅੱਛਾ, ਪੂਰਾ ਕੰਮ ਓਕੇ ਕਰਾਉਂਗੇ ਹੈ।
ਹਾਂ, ਮੈਂ ਕਿਹਾ ਬਾਬੇ ਜੀ, ਮੈਂ ਕਿਹਾ ਸਰਾ ਕਰਾ ਦਾਂਗੇ ਜਮੀ, ਵੀਡੀਓ ਦੇ ਚੱਬ ਕੱਢ ਕੱਢ ਭੇਜਿਆ ਕਰਾਂਗੇ।
ਹਾਂਜੀ ਹਾਂਜੀ।
ਤੇ ਫਿਰ ਕਹਿ ਦੋ ਬਾਈਆਂ ਨੂੰ ਵੀ ਬਾਈ ਸ਼ੇਅਰ ਕਰ ਦਿਓ ਸਾਡੀ ਇਹ ਵੀਡੀਓ ਜਿਹੜੀ ਲੋਕਾਂ ਤੱਕ ਪਹੁੰਚ ਸਕੇ।
ਹਾਂ, ਬਾਈਆਂ ਨੂੰ ਹੱਥ ਬੰਨ ਕੇ ਬੇਨਤੀ ਹੈ।
ਬਾਈ ਸ਼ੇਅਰ ਕਰ ਦਿਓ ਸਾਡੀ ਵੀਡੀਓ ਵੱਧ ਤੋਂ ਵੱਧ, ਹੱਥ ਬੰਨ ਕੇ ਬੇਨਤੀ ਹੈ ਜੀ।
ਗਰੀਬ ਜਿਹੇ ਬੰਦੇ ਆ ਅਸੀਂ, ਬਹੁਤੇ ਵੱਡੇ ਐਕਟਰ ਨਹੀਂ ਹੈਗੇ ਅਸੀਂ।
ਹਾਂ ਜੀ,
ਹਾਂਜੀ।
ਹਾਂ, ਅਸੀਂ ਤਾਂ ਜੀ ਮ- ਬਸ ਜੀ ਤੁਹਾਡਾ ਮਨੋਰੰਜਨ ਆ ਵੀਰਾਂ ਦਾ
ਅੱਛਾ,
Raju Goat Farm Dirba I D ਦਾ ਨਾਮ ਹੈ ਜੀ,
ਆਈਡੀ ਨਹੀਂ, ਆਪਣਾ ਚੈਨਲ ਹੈ।
ਚੈਨਲ ਆਈ।
ਚੈਨਲ ਦਾ ਜੀ।
ਤੈਨੂੰ ਕਹਿ ਤੈਨੂੰ ਚਾਹੁੰਦੀ ਲੱਗਦੀ ਆ ਓਏ, ਤੈਨੂੰ ਆਖਿਆ ਤੈਨੂੰ ਚਾਹੁੰਦੀ ਲੱਗਦੀ ਆ।
ਤੂੰ ਵਿੱਚ ਨਾ ਬੋਲਿਆ ਕਰ ਛੋਟੇ, ਤੈਨੂੰ ਚੌਂਦੀ ਲੱਗਦੀ ਹੈ।
ਅੱਛਾ,
ਇਹਨੂੰ ਨਿੰਬੂ ਪਾਣੀ ਵੱਧ ਤੋਂ ਵੱਧ ਪਿਆ ਕਰੋ, ਗਰਮੀ ਦਾ ਟਾਈਮ ਆ ਭਾਈ।
ਹਾਂ, ਨਿੰਬੂ ਪਾਣੀ
ਤੇ ਹੋਰ ਵੀਰਾਂ ਨੂੰ ਵੀ ਕਹੋ ਵੀ ਨਿੰਬੂ ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ।
ਹੁਣ ਤਾਂ ਬਾਈ ਮੇਰੇ ਹਿਸਾਬ ਨਾਲ ਗਰਮੀ ਦਾ ਮੌਸਮ ਆ, ਪਾਣੀ ਡਾਕਟਰ ਨੇ ਕਿਹਾ ਵੱਧ ਤੋਂ ਵੱਧ ਪੀਓ।
ਕਿੰਨਾ ਕੁ ਲੀਟਰ ਪਾਣੀ ਪੀਣਾ ਚਾਹੀਦਾ?
ਦੋ ਤਿੰਨ ਲੀਟਰ ਦਾ ਪੀਏ ਜਾਣਾ,
ਦੋ ਗਲਾਸ ਤਾਂ ਬਣਦੇ ਨੇ,
ਗਲਾਸ ਨੀ ਯਾਰ, ਲੀਟਰ।
ਦੋ ਤਿੰਨ ਲੀਟਰ ਪੀ ਜਾਣਗੇ।
ਤੁਸ ਤੁਸੀਂ ਕਿੰਨਾ ਕੁ
ਕੱਲੀ ਬੰਦਾ ਤਾਂ ਸਾਡੀ ਆ ਪਤੀਲੀ ਪੀ ਜਾਂਦਾ ਬਾਈ।
ਤੇ ਚਾਹ ਕਿੰਨੀ ਕੁ ਪੀ ਜਾਂਦੇ ਹੋ ਦਿਨ ਚ?
ਚਾਹ ਦੋ ਪਤੀਲੀਆਂ ਨੇ ਜੀ,
ਦੋ ਪਤੀਲੀਆਂ, ਦੋ ਪਤੀਲੀਆਂ ਹੁੰਦੀਆਂ ਨੇ ਬਾਈ ਸਾਡੇ ਲਵੇ, ਭਰ ਕੇ ਬਣਾਉਣੇ ਆ।
ਦੂਜੀ ਦੂਜੀ ਵੀ ਦਿਖਾ ਫਰਾ।
ਦੂਜੀ ਆ ਤੇਗੀ,
ਇਹ ਭੇਡਾਂ ਦੀ ਪਤੀਲੀ ਆ ਜੀ।
ਇਹ ਦੂਜੀ ਆ ਬਾਈ, ਇਹ ਦੋਏ ਭਰ ਕੇ ਹੁੰਦੀਆਂ ਨੇ ਬਾਈ।
ਅੱਛਾ, ਇਹ ਦੋ ਦੋ ਇੱਕ ਦਾ ਇੱਕ ਜਣਾ ਅੱਧੀ ਪਤੀਲੀ ਪੀਂਦਾ, ਚਾਰ ਜਣੇ ਹੋ।
ਹਾਂਜੀ ਜੀ,
ਹਾਂ ਬਾਈ, ਦੋ ਦੋ ਹੋ ਜਾਂਦੇ ਆ ਕੱਲੀ ਕੱਲੀ ਚ।
ਅੱਛਾ,
ਹਾਂਜੀ।
ਹਾਂ
ਮੈਂ ਮਤਲਬ ਦੋ ਤਿੰਨ ਲੀਟਰ ਦੁੱਧ ਪੀ ਜਾਣੇ ਹੋ
ਇਹ ਪਿੱਤਲ ਦੀ ਸਾਡੀ ਆਸਾਨ ਸਾਂਭਦੇ ਹੀ ਨਹੀਂ।
ਹਾਂ, ਇਹ ਚ ਪਾਣੀ ਤਾਂ ਸਮਝ ਲੈ ਇੱਕ ਲੀਟਰ ਹੁੰਦਾ, ਬਾਕੀ ਤਾਂ ਦੁੱਧ ਹੀ ਹੁੰਦਾ ਹੈ।
ਹੈਂ। ਅੱਛਾ,
ਹੂੰ,
ਫਿਰ ਆਪਾਂ ਨੇ ਕਿਹੜਾ ਬਈ ਮੁੱਲ ਲੈਣ ਜਾਣਾ।
ਫਿਰ ਵੀਡੀਓ ਬਣਾਉਂਗੇ ਕਦੇ ਚਾਹ ਦੀ ਤੁਹਾਡੀ ਦੀ?
ਹਾਂਜੀ ਹਾਂਜੀ, ਬਣਾਵਾਂਗੇ ਬਣਾਵਾਂਗੇ।
ਹਾਂ ਜੀ ਹਾਂ, ਜ਼ਰੂਰ।
ਚੱਲ ਠੀਕ ਆ ਭਰਾ, ਜਿੱਦਣ ਆਪਾਂ ਨੂੰ ਟਾਈਮ ਲੱਗਿਆ ਜ਼ਰੂਰ ਬਣਾਵਾਂਗੇ।
ਹਾਂਜੀ
ਤੇ ਵੀਡੀਓ ਕਿਹੋ ਜਿਹੀਆਂ ਲਿਆ ਕਰੋਗੇ ਹੁਣ? ਐਨ ਸਹੀ ਵੀ ਪਰਿਵਾਰਕ, ਪਰਿਵਾਰ 'ਚ ਬਹਿ ਕੇ ਦੇਖ ਸਕਣ ਲੋਕ,
ਹਾਂਜੀ ਹਾਂਜੀ।
ਹਾਂ ਬਾਈ ਐਨ ਹਾਂ, ਨਾ ਨਾ ਵਿੱਚ ਮਾੜਾ ਬੋਲ ਨਹੀਂ, ਕਿਸੇ ਵੀਰ ਨੂੰ ਮਾੜਾ ਨਹੀਂ ਕਹਿਣਾ, ਪਿਆਰ ਵਾਲੀ ਆ ਵੀਡੀਓ।
ਠੀਕ ਹੈ? ਕੋਈ ਮਾੜਾ ਬੋਲਦਾ ਨਹੀਂ ਵਿੱਚ ਬੋਲਦੇ ਵੀ ਧੀਆਂ ਭੈਣਾਂ ਸਭ ਆਪਣੀਆਂ ਦੇਖ ਸਕਦੀਆਂ ਨੇ ਵੀਡੀਓ, ਜਿਹੜੀਆਂ ਹੁਣ ਨਵੀਆਂ ਸਟੋਰੀਆਂ ਆ ਰਹੀਆਂ ਨੇ ਆਪਣੀਆਂ।
ਹਾਂ, ਆਪਣੀਆਂ ਨੇ ਸਾਰੀਆਂ, ਦੇਖ ਸਕਦੇ ਨੇ। ਹਾਂ ਹਾਂ ਹਾਂ,
ਠੀਕ ਹੈ, ਕੋਈ ਗਾਲ ਨਹੀਂ ਕੱਢਦੇ ਜੀ, ਜ਼ਰੂਰ ਦੇਖਣੀ ਹੈ ਵੀਡੀਓ ਆਪਣੀ ਤੇ ਐਨ ਪੂਰੀਆਂ ਵਧੀਆ ਮਨੋਰੰਜਨ, ਐਕਟਿੰਗ ਪੂਰੀ ਹੋਇਆ ਕਰੂਗੀ ਵੀਡੀਓ 'ਚ, ਤੇ ਜ਼ਰੂਰ ਦੇਖਿਆ ਕਰੋ ਜੀ ਸਾਰੇ ਵੀਰ, ਹੱਥ ਜੋੜ ਕੇ ਬੇਨਤੀ ਆ, ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ।
ਲੇਟਾਂ ਲਗਵਾ
ਅਰੇ ਨਹੀਂ
ਹਾਂਜੀ ਬਾਬਿਓ, ਤੇ ਹੁਣ ਮੁੰਡੇ ਕਹਿੰਦੇ ਸੀ ਸ਼ੇਅਰ ਸੁਣਾਉਣਾ ਹੈ, ਸੁਣਾਉਂਗੇ ਬਈ ਸ਼ੇਅਰ ਕੀ ਗਾਣਾ?
ਸੁਣਾ ਦਿੰਦੇ ਬਾਈ ਜੀ ਤੋਂ ਪਹਿਲਾਂ ਮੈਂ ਇੱਕ ਸੁਣਾ ਦਿੰਦਾ, ਇੱਕ ਛੋਟਾ ਜਿਹਾ ਸ਼ੇਰ ਕਵਾਲੀ ਵਾਲਾ ਸ਼ੇਰ।
ਕੀ ਗਾਣਾ ਸੁਣਾਉਂਗੇ? ਚੱਲ ਕਵਾਲੀ ਵਾਲਾ ਸੁਣਾ ਦੇ। ਹਾਂ,
ਕਹਿੰਦਾ झोलियां तो सभी की भर जाती हैं, तू देने वाला नजर नहीं आता।
ਅੱਛਾ,
ਕਹਿੰਦਾ आकर मेरी मिजाज पर किसने दिया जला दिया, बिजली सी बनकर डिग पड़े, मेरे खुदा ने मुझे मिला दिया, आकर मेरी मिजाज पर किसने दिया जला दिया।
ਵਾਹ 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 ਵਾਹ, ਤਾੜੀਆਂ ਮਾਰੋ ਬਾਈ, ਤਾੜੀਆਂ।
ਓਕੇ ਬਾਈ, ਓਕੇ ਬਾਈ।
ਬਹੁਤ ਸੋਹਣਾ ਮੁੰਡੇ ਨੇ ਸ਼ੇਅਰ ਸੁਣਾਇਆ। ਤੇ ਹੋਰ ਕੋਈ ਗਾਣਾ ਗੁਣਾ ਤਾਂ ਸੁਣਾ ਦੋ।
बाकी तेरा मेरा फैसला होगा खुदा के सामने, मर के भी मिल जाएंगे हम, मेरे खुदा ने मुझे मिला दिया, आकर मेरी मिजाज पर किसने मुस्कुरा दिया।
ਅੱਛਾ, ਆਏ ਹਾਏ ਆਏ ਹਾਏ, ਅੱਛਾ, ਏ ਤਾੜੀਆਂ ਮਾਰ ਦੋ ਬਾਈ ਮੁੰਡੇ ਦੇ ਨਾਂ ਤੇ। ਬਹੁਤ ਹੀ ਸੋਹਣਾ ਸ਼ੇਅਰ ਸੁਣਾਉਂਦਾ ਕਾਲੇ ਦਾ ਮੁੰਡਾ, ਕਹਿੰਦੇ ਸੈਂਟੀ ਦੜਬਾ। ਇੰਸਟਾਗ੍ਰਾਮ ਆਈਡੀ ਬੋਲ ਤੇਰੀ।
ਇੰਸਟਾਗ੍ਰਾਮ ਅਮਰਤ ਇੱਕ ਸੌ ਇੱਕ।
ਅੰਮ੍ਰਿਤ ਇੱਕ ਸੌ ਇੱਕ।
ਹਾਂਜੀ, ਅੰਮ੍ਰਿਤਪਾਲ ਇੱਕ ਇੱਕ
ਤੇ ਬਾਈ ਇੱਕ ਹੋਰ ਗੱਲ ਦੱਸਦੀ ਆਹ ਮੁੰਡੇ ਦਾ ਵੀ ਚੈਨਲ ਹੈ ਆਪਣਾ, ਸਬਸਕ੍ਰਾਈਬ ਜ਼ਰੂਰ ਕਰਿਓ, ਰਾਇਕਾ ਗੋਟ ਫਾਰਮ, ਤੇ ਜ਼ਰੂਰ ਸਬਸਕ੍ਰਾਈਬ ਕਰੋ।
ਰਾਇਕਾ ਗੋਟ ਫਾਰਮ।
ਇਹ ਵੀ ਮੁੰਡਾ ਵੀਡੀਓ ਬਹੁਤ ਸੋਹਣੀਆਂ ਪਾਉਂਦਾ। ਤੇ ਕੋਈ ਗਾਣਾ ਸੁਣਾ ਦਿਓ।
ਗਾਣਾ ਸੁਣਾ ਦੋ।
ਗਾਣਾ ਸੁਣਾਈਏ ਬਾਈ ਮਾੜਾ, ਤੂੰ ਸੁਣਾ ਦੇ ਕੋਈ, ਸੁਣਾ ਦੇ ਮਿੱਠਾ ਜਿਹਾ ਸ਼ੇਰ,
ਹੂੰ
ਮੈਨੂੰ ਤਾਂ ਆਉਂਦਾ ਨਹੀਂ, ਅਨਪੜ੍ਹ ਮੈਂ ਤਾਂ।
ਬਾਈ ਦੇਖਣ ਲੈ ਰਹੇ ਨੇ।
ਉਹ ਯਾਰ ਬੱਕਰੀਆਂ ਬੱਕਰੀਆਂ ਵਾਲੇ ਸਾਰੀ ਅਨਪੜ੍ਹ ਨੇ, ਸਾਰੀ ਅਨਪੜ੍ਹ ਹੋ ਬਾਈ।
ਅਨਪੜ੍ਹ ਕਦੇ। ਹਾਂਜੀ
ਹਾਂਜੀ ਹਾਂਜੀ। ਆਪਾਂ ਕਿਹੜਾ ਬੀਏ ਪਾਸ ਕਰਿਆ ਹੈ ਜੀ?
ਤੂੰ ਤਾਂ ਪੜਿਆ ਹੋਣਾ ਯਾਰ। ਹੈ
ਬਾਈ, ਮੈਂ ਦੱਸਦਾ ਪੌਣੇ ਕਿ ਚਾਰ,
ਨਾ ਬਾਈ, ਨਾ
ਤੂੰ?
ਮੈਂ ਦੱਸਾਂ ਬਾਈ ਕਿੰਨੇ ਕ ਪੜਿਆ ਹੋਇਆ ਮੈਂ?
ਬਾਈ ਵੀਰੇ।
ਪੌਣੇ ਕੇ ਚਾਰ ਪੜਿਆ ਹੋਇਆ ਬਾਈ।
ਬਈ ਯਾਰ, ਇਹ ਪੜਦੇ ਹੁੰਦੇ ਸੀ, ਚੁੰਦੀ ਕਾਹਤੋਂ ਲੱਗਦੀ ਸਾਨੂੰ ਯਾਰ? ਹੈ ਅਸੀਂ ਐ ਕਾਹਤੋਂ ਫਿਰਦੇ ਰਹੇ ਫਿਰ?
ਅੱਛਾ, ਚੁੰਦੀ ਕਾ ਤਲਾ ਜੇ ਤੈਨੂੰ?
ਪਤਾ ਨਹੀਂ ਬਈ ਯਾਰ।
ਤੂੰ ਤਾਂ ਪੜਿਆ ਹੋਏਗਾ ਜਵਾਕ।
ਮੈਂ ਤਾਂ ਜੀ ਉਰੇ ਬੈਠਾ, ਮੈਂ
ਨਾ ਨਾ ਜੀ, ਆਪਾਂ
ਯਾਰ
ਨਹੀਂ ਪਤਾ ਹੁਣ ਦੜਪੇ ਜਾ
ਨੀ।
ਤੂੰ ਤਾਂ ਪੜ੍ਹ ਲੈਂਦਾ ਯਾਰ, ਤੂੰ ਤਾਂ ਇਹ ਸਾਰੀ ਬਾਰਾਂ ਤੇਰਾਂ ਸਾਲ ਦਾ ਹੈ।
ਕੇ ਰੋ।
ਬਸ ਜੀ, ਨਹੀਂ ਕਰਿਆ ਪੜਨ ਦਾ।
ਇਹਨਾਂ ਨਾਲ ਆਪਣਾ ਪਾਰੋਂ ਆ ਜੀ, ਪਾਰੋਂ।
ਇਹਨਾਂ ਦਾ। ਅੱਛਾ,
ਹਾਂਜੀ।
ਆਪਣੀ ਵੀਡੀਓ ਦੇ ਵਿੱਚ
ਲੈ ਯਾਰ ਕੋਈ ਗਾਣਾ ਸੁਣਾਓ
ਇਹ ਆਪਣਾ
ਇਹ ਬਾਈ ਮੈਂ ਤੈਨੂੰ ਗੱਲ ਸਹੀ ਗੱਲ ਦੱਸਾਂ ਨਾ, ਸਾਡਾ
ਬਾਈ।
ਮਾਰੀ ਬੱਕਰੀ ਜੰਮੇ।
ਕੋਈ ਸ਼ੌਂਕ ਨਹੀਂ ਸੀ ਸਾਨੂੰ ਬੱਕਰੀਆਂ ਚਾਰਨ ਦਾ। ਬਸ ਜਿਹੜੀ ਗਰੀਬੀ ਦਾ ਵਾ ਨਾ, ਇਹ ਸਾਲੀ ਕੁਛ ਤੋਂ ਕੁਛ ਕਰਾਉਂਦੇ ਗਰੀਬੀ, ਕਦੇ ਕਿਤੇ ਕਿਤੇ ਕਿਤੇ।
ਅੱਛਾ।
ਇਹ ਬਾਈ ਜਿਹੜੇ ਸਾਡੇ ਘਰ ਦੇ ਹਾਲਾਤ ਹੁੰਦੇ ਨੇ, ਕਈ ਵਾਰੀ ਮਾੜੇ ਹੋ ਜਾਂਦੇ ਨੇ। ਫਿਰ ਤੈਨੂੰ ਪਤਾ ਜਦੋਂ ਘਰੇ ਨਿਆਣੇ ਤੀ,
ਅੱਛਾ,
ਤੈਨੂੰ ਪਤੀ ਆ, ਫਿਰ ਕੰਮ ਕਾਰ ਕਰਨਾ ਪੈ ਗਿਆ। ਹੁਣ ਲੋਕਾਂ ਦੇ ਵਿੱਚ ਜਵਾਕ ਵਿਹਲੜ ਫਿਰਦੇ ਨੇ, ਤੂੰ ਸਾਡੇ ਕਿ ਨਹੀਂ ਦੇਖ ਲੈ, ਅਸੀਂ ਗੱਟੇ ਘਸਾਉਂਦੇ ਬਾਣਾ 'ਚ ਫਿਰਦੇ ਆ ਬਾਈ।
ਸਹੀ ਗੱਲ ਹੈ।
ਐਂ ਆ ਵੀ ਸਾਨੂੰ ਸਾਡੇ ਮਾਂ ਬਾਪਾਂ ਨੇ ਜੰਮਿਆ, ਮਾੜਾ ਮੋਟਾ ਕੋਈ ਸਹਾਰਾ ਲਾਈਏ, ਦੁੱਖ ਨਾ ਦੇਈਏ।
ਠੀਕ ਹੈ, ਵਧੀਆ ਗੱਲ ਹੈ ਬਾਈ।
ਇਹੀ ਗੱਲ ਚਾਹੁੰਦਾ ਬਾਈ, ਕੰਮ ਧੰਦਾ ਕਰਿਆ ਕਰੋ, ਨਸ਼ੇ ਪੱਤੇ ਛੱਡੋ।
ਹਾਂ, ਸਭ ਤੋਂ ਵੱਡੀ ਗੱਲ ਨਸ਼ੇ ਪੱਤਿਆਂ ਦਾ ਅੱਜ ਬਹੁਤ ਮੁੱਦਾ ਪੰਜਾਬ 'ਚ।
ਤੇ ਤੇ ਆ ਹੁਣ ਬਾਈ ਅਸੀਂ ਆਪਦੇ ਮਾਂ-ਬਾਪਾਂ ਨੂੰ ਸਾਰਾ ਫੁੱਲ ਲਾਉਂਦੇ ਆ ਜਿੰਨੇ ਕੁ ਜੋਗੇ ਹੈਗੇ
ਨਸ਼ੇ ਪੱਤੇ ਤਾਂ ਨਹੀਂ ਕਰਦੇ ਬਾਈ?
ਨਾ ਨਾ।
ਹੈ। ਨਾ ਬਾਈ, ਕੁਛ ਨਹੀਂ ਕਰਦੇ।
ਦੋਸਤਾ ਵਧੀਆ ਵੈਸ਼ਨੂੰ ਬੰਦੇ ਲੱਗਦੇ ਹੋ ਮੈਨੂੰ।
ਹਾਂ, ਕੁਛ ਨਹੀਂ ਕਰਦੇ ਕਿ ਅਸੀਂ ਨਸ਼ਾ ਪੱਤਾ ਬਾਈ, ਤੈਨੂੰ ਪਤਾ ਅਨਪੜ੍ਹ ਬੰਦੇ ਆ ਬਾਈ।
ਅੱਛਾ, ਉਹ ਮਨੋਰੰਜਨ ਫੁੱਲ ਕਰਦੇ ਹੋ ਹੈ।
ਕੁੱਕੜ ਕਾਕੜ ਖਾ ਲੈਣੇ ਆ ਜੀ,
ਮਨੋਰੰਜਨ
ਕੁੱਕੜ ਕਾਕੜ ਦਾ ਖਾਣਾ ਵੀ ਚਾਹੀਦਾ ਹੈ।
ਇਹ ਆਪਾਂ ਛੱਡਦੀ ਨਹੀਂ।
ਬਸ ਕੁੱਕੜ ਕਾਕੜ ਦਾ ਕਦੇ ਸ਼ੌਂਕੀਆ ਬਣਾ ਲੈਂਦੇ ਆ, ਬਾਕੀ ਕਦੇ ਠੰਡਾ ਠੁੰਡਾ ਪੀ ਲੈਂਦੇ ਆ ਬਾਈ।
ਅੱਛਾ, ਚੱਲ ਵਧੀਆ। ਤੂੰ ਕੋਈ ਗਾਣਾ ਸੁਣਾ ਦੋ ਹੁਣ ਯਾਰ ਕੋਈ ਹੈ,
ਗਾਣਾ ਬਾਈ ਕਿਹੜੇ ਕਲਾਕਾਰ ਦਾ ਸੁਣਨਾ?
ਜਿਹੜੇ ਮਰਜ਼ੀ ਦਾ, ਜਿਹੜਾ ਤੁਹਾਨੂੰ ਜੀ ਕਰਦਾ ਹੈ। ਕੋਈ ਬੱਕਰੀਆਂ ਬੁੱਕਰੀਆਂ ਵਾਲਿਆਂ ਦੇ ਸੁਣਾਓ।
ਬੱਕਰੀਆਂ ਬੁੱਕਰੀਆਂ ਨੇ ਦਾ ਸੁਣਾਈਏ। ਤੂੰ ਬਾਈ ਸ਼ੇਰ ਕਿਹੜਾ ਸੁਣਾਈਏ? ਇੱਕ ਤਾਂ ਫਿਰ ਸਾਡਾ ਬਾਈ ਗਾਣਾ ਉਹੀ ਫੇਵਰੇਟ ਆ, ਕਹਿੰਦਾ ਤਿੰਨ ਨਗ ਲੈ ਜਾਂ ਨਾਲੇ ਸਣੇ ਬੱਕਰੀ, ਪੁੱਤਾਂ ਵਾਂਗੂ ਨੇ ਮੇਮਣੇ ਪਾਲੇ, ਪਾਈਆ ਪੱਕੇ ਦੁੱਧ ਦੇ ਗਲਾਸ ਬਦਲੇ, ਯਾਰੀ ਤੋੜ ਗਏ ਬੱਕਰੀਆਂ ਵਾਲੇ।
ਆਏ ਹਾਏ, ਇਹ ਬੱਕਰੀਆਂ ਵਾਲੇ ਯਾਰੀ ਕਦੋਂ ਤੋੜਦੇ ਨੇ, ਇਹ ਸਮਝ ਨਹੀਂ ਆਈ ਯਾਰ।
ਇਹ ਬਾਈ ਜਦੋਂ ਪੋਹ ਮਾਘ ਦਾ ਮਹੀਨਾ ਆਉਂਦਾ, ਉਦੋਂ ਬੱਕਰੀਆਂ ਥੱਲੇ ਦੁੱਧ ਘੱਟ ਹੁੰਦਾ ਸੀ, ਉਦੋਂ ਤੋੜ ਦਿੰਦੇ ਆ।
ਕਿਹਦੇ ਨਾਲ? ਅੱਛਾ, ਲੋਕ ਜੋ ਦੁੱਧ ਮੰਗਦੇ ਨੇ ਹੈ।
ਅਸੀਂ ਕਹਿੰਦੇ ਨੇ ਵੀ ਸਾਡੇ ਲਵੇ ਦੁੱਧ ਨਹੀਂ ਹੈਗਾ ਕੁਛ, ਉਦੋਂ ਬਾਈ ਬੱਕਰੀਆਂ ਵੀ ਸੂਣ ਵਾਲੀਆਂ ਹੁੰਦੀਆਂ ਨੇ।
ਉਹ ਅੱਛਾ, ਉਹ ਯਾਰੀ ਲਾ ਕੇ ਰੱਖਦੇ ਹੋ ਸਭ ਨਾਲ।
ਹਾਂ, ਉਹ ਤਾਂ ਹਿਸਾਬ ਨਾਲ ਕਦੇ ਪੈਸੇ ਵੀ ਨਹੀਂ ਲੈਤੇ ਦੁੱਧ ਤੋਂ, ਜੇ ਕੋਈ ਢੱਲਾ ਮੱਠਾ ਹੁੰਦਾ ਸੀ ਬਈ ਅਸੀਂ ਦੇ ਦਿੰਦੇ ਸੀ ਵੀ ਨਾ।
ਅੱਛਾ, ਠੀਕ ਹੈ। ਤੇ ਉਹ ਯਾਰੀ ਤੋੜ ਵੀ ਦਿੰਦੇ ਹੋ ਹੈ।
ਜਦੋਂ ਹਾਂ, ਉਹ ਯਾਰੀ ਤੋੜ ਵੀ ਦਿੰਦੇ ਅਸੀਂ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਹਾਂ
ਚਲੋ ਠੀਕ ਆ ਫਿਰ, ਹੁਣ ਆਪਾਂ ਇਹ ਵੀਡੀਓ the and ਕਰਦੇ ਆਂ ਤੇ ਵੀਡੀਓ ਜ਼ਰੂਰ ਦੱਸੋ ਬਾਈਆਂ ਨੂੰ ਵੀ ਆਪਾਂ ਵਧੀਆ ਤੋਂ ਵਧੀਆ ਬਣਾਉਣੀ ਆ ਹੁਣ।
ਜਮਾ ਜੀ, ਓਕੇ
ਐਨ ਮੈਂ ਕਿਹਾ ਕੋਕੇ ਲਾ ਦਾਂਗੇ,
ਬਾ ਠੀਕ ਆ ਫਿਰ,
ਕੋਕੇ ਜੜ ਦਾਂਗੇ ਜੀ, ਕੋਕੇ।
ਕੋਕੇ ਬਾਈ ਕੋਕੇ ਐਨ
ਪੂਰਾ ਮਨੋਰੰਜਨ ਕਰੋਗੇ?
ਆ ਮੈਂ ਤੂੰ ਟੈਨਸ਼ਨ ਨਾ ਲੈ,
ਪੂਰਾ। ਮੈਂ ਕਿਹਾ
ਅੱਛਾ ਜੀ।
ਖੱਡਾ ਖੋਦ ਦਾਂਗੇ।
ਮੈਂ ਕਿਹਾ ਹੀਰਿਆ ਟੈਨਸ਼ਨ ਨਾ ਲੈ, ਕੱਢ ਦਾਂਗੇ।
ਆ ਟੈਨਸ਼ਨ ਲਗਾ ਤਾਂ ਲੈਣੀ ਆਪਾਂ ਨੇ।
ਚੱਲ ਬਾਬਿਓ, ਬੰਦੇ ਆਪਣੇ ਪੂਰੇ ਘੈਂਟ ਨੇ ਤੇ ਇਹਨਾਂ ਦੀਆਂ ਬੱਕਰੀਆਂ ਤੇ ਭੇਡਾਂ ਵੀ ਪੂਰੀਆਂ ਘੈਂਟ ਨੇ, ਬਾਣਾ 'ਚ ਚਾਰਦੇ ਫਿਰਦੇ ਨੇ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।